ਇਹ ਲਓ ਜੀ, ਏਕੇ ਕਲੈਕਸ਼ਨ ਮੇਨ ਬਾਜ਼ਾਰ ਕੁਰਾਲੀ ਤੁਸੀਂ ਦੇਖ ਸਕਦੇ ਹੋ, ਜੋ ਅੱਗੇ ਵੀ ਤੁਹਾਨੂੰ ਵੀਡੀਓ ਦਿਖਾਉਂਦੇ ਰਹਿੰਦੇ ਆ ਤੇ ਅੱਜ ਫੇਰ ਜੋ ਸੇਲ ਲਗਾਈ ਹੈ। ਹਾਂਜੀ ਅਰਵਿੰਦ ਜੀ, ਕੀ ਹਾਲ ਹੈ ਜੀ?
ਉਹ ਆਜੋ ਆਜੋ, ਹੋਰ ਸੇਲ ਲਾਤੀ, ਆਜੋ ਆਜੋ, ਅੰਦਰ ਆਜੋ, ਅੱਜ ਪਟਾਕਾ ਹੋਰ ਪੈ ਗਿਆ। ਆਜੋ।
ਹਾਂਜੀ, ਇਹ ਕਿਹੜਾ ਪਟਾਕਾ ਪੈ ਗਿਆ?
ਉਹ ਸੂਟਾਂ ਦਾ ਵੀ ਪਟਾਕਾ ਪੈ ਗਿਆ, ਕੋਟ ਪੈਂਟ ਬਲੇਜ਼ਰਾਂ ਦਾ ਵੀ ਪਟਾਕਾ ਪੈ ਗਿਆ।
ਅੱਛਾ ਜੀ।
ਆ ਲੋ, ਕਰ ਲੋ ਚੈੱਕ ਬਲੇਜ਼ਰਾਂ ਦੀ ਸੇਲ।
ਓਕੇ।
ਪਟਾਕੇ ਪੈ ਰਹੇ ਰੋਜ਼ ਬਲੇਜ਼ਰਾਂ ਦੇ, ਕਰੋ ਚੈੱਕ। ਪਹਿਲਾਂ ਬਲੇਜ਼ਰ ਆ ਗਏ ਚੈੱਕ ਦੇ ਵਿੱਚ, ਆ ਲੋ ਦੇਖਿਓ।
ਉਹ ਭਾਜੀ ਭਾਜੀ ਚੈੱਕ ਭਾਜੀ ਮਰਾ ਦੋ ਮਾੜਾ ਜਿਹਾ।
designing। ਆ ਲੋ ਜੀ, ਕਰੋ ਚੈੱਕ, ਬਾਜ਼ਾਰ 'ਚ ਵਿਕ ਰਿਹਾ ਚਾਰ ਚਾਰ ਪੰਜ ਪੰਜ ਹਜ਼ਾਰ ਦਾ, ਰੇਟ ਦਾ ਕਰਤਾ ਵੱਡਾ ਧਮਾਕਾ।
ਤੁਸੀਂ ਕਿੰਨੇ ਦੇ ਰਹੇ? ਪੈਂਤੀ ਸੌ, ਚਾਰ ਹਜ਼ਾਰ?
ਉਹ ਨਹੀਂ ਜੀ ਨਹੀਂ, ਕੋਈ ਪੈਂਤੀ ਸੌ ਨਹੀਂ ਦੇਣਾ, ਕੋਈ ਚਾਰ ਹਜ਼ਾਰ ਨਹੀਂ ਦੇਣਾ। ਸਾਈਜ਼ ਦੇਣੇ ਆ ਚੌਂਤੀ ਤੋਂ ਚੁਤਾਲੀ ਤੱਕ, ਛਿਆਲੀ ਤੱਕ। ਰੇਟ ਕਿੰਨਾ? ਸਿਰਫ ਬਾਰਾਂ ਸੌ, ਬਾਰਾਂ ਸੌ।
ਸਿਰਫ ਬਾਰਾਂ ਸੌ ਰੁਪਏ।
ਗਿਆਰਾਂ ਸੌ ਨੜਿੰਨਵੇਂ, ਗਿਆਰਾਂ ਸੌ ਨੜਿੰਨਵੇਂ।
ਗਿਆਰਾਂ ਸੌ ਨੜਿੰਨਵੇਂ, ਗਿਆਰਾਂ ਸੌ ਨੜਿੰਨਵੇਂ।
ਜਿਹੜਾ ਮਰਜ਼ੀ ਕਲਰ ਲੈ ਜਿਓ। ਆ ਲੋ, ਲਾਈਨਿੰਗ ਵਾਲਾ ਵੀ ਲੈ ਜਿਓ।
ਉਹ ਭਾਜੀ, ਲਾਈਨਾਂ ਵਾਲਾ ਵੀ ਗਿਆਰਾਂ ਸੌ ਨੜਿੰਨਵੇਂ।
ਹਾਂਜੀ ਹਾਂਜੀ, ਜਿਹੜਾ ਮਰਜ਼ੀ ਡਿਜ਼ਾਈਨ ਲੈ ਜਿਓ, ਗਿਆਰਾਂ ਸੌ ਨੜਿੰਨਵੇਂ, ਗਿਆਰਾਂ ਸੌ ਨੜਿੰਨਵੇਂ। ਆ ਲੋ, ਡਿਜ਼ਾਈਨਿੰਗ ਕਰ ਲੋ ਚੈੱਕ।
ਐਡਰੈਸ ਦੱਸੋ ਭਾਈ, ਐਡਰੈਸ।
ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ।
ਆ ਬਰੀਕ ਚੈੱਕ ਦਿਖਾਓ, ਬਰੀਕ ਚੈੱਕ ਕੋਈ।
ਆ ਲੋ ਜੀ, ਬਰੀਕ ਚੈੱਕ ਲੈ ਲਿਓ, ਚਾਹੇ ਲੈ ਲਿਓ ਬੜੇ ਚੈੱਕ, ਜਿਹੜਾ ਮਰਜ਼ੀ ਚੈੱਕ ਲੈ ਲਿਓ। ਰੇਟ ਕਰਤਾ ਗਿਆਰਾਂ ਸੌ ਨੜਿੰਨਵੇਂ, ਗਿਆਰਾਂ ਸੌ ਨੜਿੰਨਵੇਂ।
ਸਿਰਫ ਗਿਆਰਾਂ ਸੌ ਨੜਿੰਨਵੇਂ।
ਆ ਲੋ, ਕਰੋ ਚੈੱਕ ਬਲੇਜ਼ਰ। ਕਹਿੰਦੇ ਚੈੱਕ ਬਲੇਜ਼ਰਾਂ ਦਾ ਮਾਲ ਨਹੀਂ ਮਿਲ ਰਿਹਾ ਭਰਾਵਾਂ ਨੂੰ ਬਾਜ਼ਾਰ 'ਚ, ਪਰ ਏਕੇ ਕਲੈਕਸ਼ਨ ਦੇ ਆ ਗਿਆ ਫੁੱਲ ਸਟਾਕ, ਜਿੰਨਾ ਮਰਜ਼ੀ ਸਟਾਕ ਲੈ ਜਿਓ। ਆ ਲੋ, ਲਾਈਨਿੰਗ ਦੇ ਵਿੱਚ ਬਲੇਜ਼ਰ, ਕਰੋ ਚੈੱਕ, ਗਿਆਰਾਂ ਸੌ ਨੜਿੰਨਵੇਂ ਰੁਪਏ।
ਗਿਆਰਾਂ ਸੌ ਨੜਿੰਨਵੇਂ, ਗਿਆਰਾਂ ਸੌ ਨੜਿੰਨਵੇਂ।
ਇੱਕੋ ਰੇਟ ਆ, ਫਿਕਸ ਰੇਟ, ਗਿਆਰਾਂ ਸੌ ਨੜਿੰਨਵੇਂ, ਗਿਆਰਾਂ ਸੌ ਨੜਿੰਨਵੇਂ। ਆ ਲੋ, ਕਰੋ ਚੈੱਕ ਡਿਜ਼ਾਈਨਿੰਗ, ਮਾਲ ਆ ਗਿਆ ਫੁੱਲ, ਜਿਹੜਾ ਮਰਜ਼ੀ ਕਲਰ ਲੈ ਲਿਓ, ਜਿਹੜਾ ਮਰਜ਼ੀ ਡਿਜ਼ਾਈਨ ਲੈ ਲਿਓ। ਆਣਾ ਕਿੱਥੇ ਆ? ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ। ਇਹ ਤੋਂ ਇਲਾਵਾ ਜਿਹੜੇ ਮਰਜ਼ੀ ਸੂਟ ਲੈ ਲਿਓ, ਸਾਰੇ ਦੇ ਲੱਗੀ ਭਾਰੀ ਸੇਲ। ਆ ਲੋ, ਕਰੋ ਚੈੱਕ ਡਿਜ਼ਾਈਨਿੰਗਾਂ, ਕਲਰ ਦੇਖੋ ਕਿੰਨੇ ਸੋਹਣੇ ਸੋਹਣੇ ਆ ਗਏ ਆ।
ਇੱਕ ਤੋਂ ਇੱਕ ਆ ਚੁੱਕੇ ਚੈੱਕ।
ਕਿੰਨੇ ਦਾ? ਸਿਰਫ
ਗਿਆਰਾਂ ਸੌ ਨੜਿੰਨਵੇਂ।
ਬਾਜ਼ਾਰ ਮਾ ਵਿਕ ਰਿਹਾ ਤਿੰਨ ਤਿੰਨ ਹਜ਼ਾਰ, ਪੈਂਤੀ ਪੈਂਤੀ ਸੌ ਰੁਪਏ, ਪਰ ਏਕੇ ਕਲੈਕਸ਼ਨ ਨੇ ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ।
ਮਿਲਣਾ ਕਿੱਥੇ ਹੈ? ਗਿਆਰਾਂ ਸੌ ਨੜਿੰਨਵੇਂ ਕਹੀ ਜਾਂਦੇ ਨੇ, ਬੋਲੋ ਤੁਸੀਂ ਵੀ ਕਿਹੜੀ ਦੁਕਾਨ ਤੇ ਮਿਲਦੇ?
ਉਹ ਏਕੇ ਕਲੈਕਸ਼ਨ ਕੁਰਾਲੀ ਤੇ ਮਿਲਣਾ ਜੀ, ਏਕੇ ਕਲੈਕਸ਼ਨ ਕੁਰਾਲੀ ਤੇ। ਜਿੰਨਾ ਮਰਜ਼ੀ ਸਟਾਕ ਲੈ ਜਿਓ, ਜਿਹੜੇ ਮਰਜ਼ੀ ਸਾਈਜ਼ ਲੈ ਜਿਓ, ਚਾਹੇ ਲੈ ਜਿਓ ਐਸ, ਚਾਹੇ ਲੈ ਜਿਓ ਐਮ, ਚਾਹੇ ਲੈ ਜਿਓ ਐਕਸਲ।
ਵੈਸੇ ਮੈਂ ਪੰਜਾਹ ਸਾਈਜ਼ ਤੱਕ ਪਿਆ ਬਲੇਜ਼ਰ।
ਆ ਲੋ ਜੀ, ਅਗਲਾ ਕਰੋ ਚੈੱਕ ਡਿਜ਼ਾਈਨਿੰਗ। ਆ ਲੋ, ਕਰੋ ਚੈੱਕ। ਕਹਿੰਦੇ ਬਾਸਕਟਾਂ ਚਾਹੀਦੀਆਂ, ਇਹਦਾ ਵੀ ਲਾ ਦੂੰਗਾ ਪਰਤਾ। ਕਰੋ ਚੈੱਕ ਰੰਗ, ਇੱਕ ਦੋ ਤਿੰਨ ਚਾਰ ਪੰਜ, ਚੌਂਤੀ, ਛੱਤੀ, ਅਠੱਤੀ, ਚਾਲੀ, ਬਿਆਲੀ ਸਾਈਜ਼ ਮਿਲੂਗੇ ਜੀ।
ਕਿਆ ਰੇਟ ਲਾਉਂਗੇ ਭਾਜੀ, ਇਹ ਦੱਸੋ।
ਰੇਟ ਦਾ ਲਾ ਦੂੰਗਾ ਪਰਤਾ।
ਛੇ ਸੌ ਸੱਠ ਰੁਪਏ ਦੀ ਬਾਸਕਟ ਲਾ ਦੂੰਗੇ।
ਸਿਰਫ ਛੇ ਸੌ ਸੱਠ ਰੁਪਏ।
ਹਾਂਜੀ ਹਾਂਜੀ, ਛੇ ਸੌ ਸੱਠ ਰੁਪਏ ਮਾ ਲਾਈਨਿੰਗ ਵਾਲੀ ਬਾਸਕਟ, ਪੂਰੇ ਬਾਜ਼ਾਰ ਮਾ ਇਹਦੇ ਨਾਲ ਦੀ ਬਾਸਕਟ ਨਹੀਂ ਲੱਭਣੀ।
ਐ ਕੋਈ ਲੁੱਟ ਮੱਚ ਰਹੀ ਹੈ? ਕਮਾਲ ਕਰਦੇ ਹੋ ਤੁਸੀਂ ਯਾਰ।
ਆ ਲੋ ਜੀ, ਕਰੋ ਚੈੱਕ, ਰੰਗ ਦੇਖ ਲਓ ਕਿੰਨੇ ਆ ਗਏ।
ਜਲਦੀ ਆਓ, ਜਲਦੀ ਪਾਓ।
ਆ ਲੋ ਜੀ, ਤੋਂ ਬਾਅਦ ਹੁਣ ਆ ਗਈ ਵੈਲਵਟ ਦੀ ਬਾਸਕਟ, ਇਹ ਵੀ ਮਿਲ ਜਣੀ।
ਉਹ ਦੇਖੀ ਕਿਤੇ ਭੁੱਲ ਨਾ ਜਾਇਓ ਰੇਟ।
ਉਹ ਨਹੀਂ ਨਹੀਂ, ਰੇਟ ਨਹੀਂ ਭੁੱਲਦੇ।
ਬਦਾਮਾਂ ਬਦੂਮਾਂ ਖਾਧੀਆਂ ਕਿ ਨਹੀਂ ਖਾਧੀਆਂ?
ਉਹ ਬਦਾਮਾਂ ਤਾਂ ਰੋਜ਼ ਖਾਂਦੇ ਆ। ਆ ਲੋ ਬਾਸਕਟ ਦੇਖੋ, ਵੈਲਵਟ ਦੇ ਵਿੱਚ ਅੱਠ ਸੌ ਨੜਿਨਵੇਂ ਰੁਪਏ।
ਤੁਸੀਂ ਰੇਟ ਰੂਟ ਭੁੱਲ ਜਾਓ ਸਵੇਰੇ ਫੇਰ ਕਹੋ ਜੀ ਨਹੀਂ ਜੀ ਰੇਟ ਵੱਧ ਗਿਆ ਸੀ ਉਹਦਾ ਜੀ, ਭੁਲੇਖੇ ਨਾਲ ਦੱਸ।
ਉਹ ਵੈਲਵਟ ਦੀ ਅੱਠ ਸੌ ਨੜਿਨਵੇਂ ਰੁਪਏ ਭਾਈ।
ਹਾਂਜੀ ਹਾਂਜੀ, ਇਹਦੇ ਵਿੱਚ ਵੀ ਕਲਰ ਮਿਲ ਜੂਗੇ ਚਾਰ ਤੋਂ ਪੰਜ। ਇੱਕ ਆਹ ਦੇਖੋ ਜੀ, ਛੇ ਸੌ ਸੱਠ ਰੁਪਏ। ਆ ਲੋ ਜੀ, ਆਹ ਦੇਖੋ ਆਰਟੀਕਲ ਵੈਲਵਟ ਦੇ ਵਿੱਚ ਅੱਠ ਸੌ ਨੜਿਨਵੇਂ ਰੁਪਏ, ਬਾਜ਼ਾਰ ਮਾ ਵਿਕਰੀ ਪੈਂਤੀ ਪੈਂਤੀ ਸੌ ਰੁਪਏ ਦੀ।
ਇਹ
ਸਾਈਜ਼ ਮਿਲੂਗਾ ਚੌਂਤੀ, ਛੱਤੀ, ਅਠੱਤੀ, ਚਾਲੀ, ਬਿਆਲੀ, ਚੁਤਾਲੀ।
ਉਹ ਬੱਟੇ
ਆ ਲੋ ਜੀ, ਆ ਜਾਓ ਫਿਰ ਫਟਾਫਟ, ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ।
ਗੋਲਡਨ ਦਿਖਾ।
ਗੋਲਡਨ ਵਾਲੀ ਦੇਖੋ ਜੀ, ਦੇਖੋ ਜਿਹੜੀ ਮਰਜ਼ੀ ਦੇਖੋ ਜੀ। ਹਾਂਜੀ ਹਾਂਜੀ, ਬੋਲੋ। ਹਾਂਜੀ।
ਜਲਦੀ ਤੋਂ ਜਲਦੀ ਪਹੁੰਚੋ ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ।
ਇਹ ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਦਰਸ਼ਨ ਸਿੰਘ ਹੈ ਜੀ।
ਕਿੱਥੋਂ ਆਏ ਤੁਸੀਂ?
ਅਸੀਂ ਸਿਆਲਵਾ ਮਾਜਰੀ ਤੋਂ ਆਏ ਹਾਂ ਜੀ।
ਕਿਹੜੀ ਦੁਕਾਨ ਤੇ ਖੜੇ ਹੋ?
ਅਸੀਂ ਏਕੇ ਕਲੈਕਸ਼ਨ ਤੇ ਖੜੇ।
ਅੱਛਾ ਜੀ, ਕੀ ਲਿਆ ਤੁਸੀਂ?
ਮੈਂ ਜੈਕਟ ਲਈ ਹੈ ਜੀ ਆਪਣੇ ਜੋਗੀ।
ਅੱਛਾ ਜੀ, ਵਧੀਆ ਲੱਗੀ ਜੀ?
ਹਾਂਜੀ, ਬਹੁਤ ਬਹੁਤ ਵਧੀਆ ਜੀ, ਇਹ ਠੀਕ ਹੈ, ਨਾਲੇ ਕੁਆਲਿਟੀ ਵੀ ਠੀਕ ਹੈ।
ਅੱਛਾ ਜੀ, ਓਕੇ, ਰੇਟ ਕਿਵੇਂ ਆ?
ਰੇਟ ਵੀ ਠੀਕ ਹੈ, ਜੈਨੂਅਲ ਹੈ, ਬਿਲਕੁਲ ਵਧੀਆ, ਜੈਨੂਅਲ ਵੀ ਘੱਟ ਹੀ ਹੈ, ਠੀਕ ਹੈ।
ਓਕੇ, ਕੀ ਕਹੋਗੇ ਫਿਰ ਗਾਹਕਾਂ ਨੂੰ?
ਗਾਹਕਾਂ ਨੂੰ ਕਹੂੰਗਾ ਵੀ ਸਾਰੇ ਜਿੰਨੇ ਵੀ ਆਓ ਇੱਥੇ ਆਪਣਾ ਪਸੰਦ ਕਰੋ ਔਰ ਠੀਕ ਹੈ, ਜਿਹੜੀ ਮਨਪਸੰਦ ਹੈ ਲੈ ਜਾਓ। ਸਾਢੇ ਛੇ ਸੌ ਰੁਪਏ ਦੀ ਇਹ ਹੈ, ਇਹ ਬਾਹਰ ਮਿਲ ਜਾਂਦੀ ਹੈ ਹਜ਼ਾਰ ਰੁਪਏ ਦੇ ਵਿੱਚ ਦੀ।
ਅੱਛਾ ਜੀ, Okay, thank you.
ਹੋਰ ਕਿਆ ਹੈ। Thank you sir.
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜੈ ਜੀ।
ਅੱਜ ਕਿਹੜੀ ਦੁਕਾਨ ਤੇ ਖੜੇ ਹੋ?
ਆਪਾਂ ਏਕੇ ਕਲੈਕਸ਼ਨ ਤੇ ਜੀ।
ਅੱਛਾ, ਕਿੱਥੋਂ ਆਏ?
ਮੈਂ ਕੁਰਾਲੀ ਦਾ ਜੀ।
ਕੁਰਾਲੀ ਤੋਂ ਹੀ।
ਹਾਂਜੀ, ਅੱਜ ਕੋਟ ਪੈਂਟ ਲਈ।
ਅੱਜ ਕੀ ਲਿਆ ਤੁਸੀਂ ਇੱਥੇ? ਆਹ ਕੋਟ ਪੈਂਟ ਲਏ।
ਹਾਂਜੀ।
ਅੱਛਾ ਜੀ, ਇਹ ਰੇਟ ਰੂਟ ਵੱਧ ਤਾਂ ਨਹੀਂ ਲੱਗਿਆ?
ਨਾ ਨਹੀਂ, ਜਮਾ ਜੈਨੂਅਨ ਪ੍ਰਾਈਸ ਹੈ ਜੀ, ਐਨ ਵਧੀਆ ਕੁਆਲਿਟੀ।
ਅੱਛਾ ਜੀ, ਤੇ ਅੱਗੇ ਵੀ ਆਉਂਦੇ ਰਹਿੰਦੇ ਇਹਨਾਂ ਕੋਲ?
ਹਾਂਜੀ। ਹਾਂਜੀ ਹਾਂਜੀ, ਸ਼ੁਰੂ ਤੋਂ ਹੀ ਉਰੀ ਜਾਂਦੇ ਜੀ।
ਅੱਛਾ ਜੀ, ਕਦੇ ਸੂਟ ਵਗੈਰਾ ਵੀ ਲਏ ਆ ਇਹਨਾਂ ਕੋਲੋਂ?
ਸੂਟ ਘਰ ਦੇ ਲੈ ਕੇ ਜਾਂਦੇ। ਹਾਂਜੀ।
ਅੱਛਾ ਜੀ, ਤੇ ਕਿਵੇਂ ਲੱਗਦਾ ਫੇਰ ਇਹਨਾਂ ਦਾ ਵਿਵਹਾਰ ਕਿਵੇਂ ਆ?
ਬਾਹਰ ਬਹੁਤ ਵਧੀਆ ਜੀ ਇਹਨਾਂ ਦਾ ਸ਼ੁਰੂ ਤੇ, ਤਾਂ ਹੀ ਹੁਣ ਤੱਕ ਆਉਂਦੇ ਰਹਿੰਦੀ, ਰੇਟ ਜਮਾ ਹੀ ਜੈਨੂਅਨ।
ਅੱਛਾ ਜੀ, ਰੇਟ? ਹਾਂਜੀ, ਤੇ ਕੀ ਕਹੋਗੇ ਤੁਸੀਂ ਹੁਣ ਹੋਰ ਗਾਹਕਾਂ ਨੂੰ?
ਹੋਰ ਗਾਹਕਾਂ ਨੂੰ ਆਏ ਕਹੂੰਗੇ ਦੁਕਾਨ ਜ਼ਰੂਰ ਵਿਜ਼ਿਟ ਕਰਨਾ, ਤੁਹਾਨੂੰ ਸਭ ਤੋਂ ਵਧੀਆ ਰੇਟ ਮਿਲੂਗੇ ਜੀ, ਪੂਰੇ ਬਾਜ਼ਾਰ 'ਚ ਨਹੀਂ ਮਿਲਣੇ ਜੀ।
ਹਾਂਜੀ ਜੀ,
ਕੁਆਲਿਟੀ ਵੀ ਐਨ ਵਧੀਆ ਜੀ।
Okay, thank you.